ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕਿਵੇਂ ਹੋ ਸਾਰੇ ਜਾਣੇ? ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਕੁੜਤੀ ਦੇ neck ਦੀ ਕਟਿੰਗ ਤੇ stitching, ਪਲੱਸ ਤੁਹਾਨੂੰ ਦੱਸਾਂਗੀ ਕਿ ਕੁੜਤੀ ਦੇ ਬਣਾਉਂਦੇ ਟਾਈਮ ਤੁਸੀਂ ਕਿਹੜੀਆਂ ਗਲਤੀਆਂ ਨਹੀਂ ਕਰਨੀਆਂ ਹੁੰਦੀਆਂ।
neck
ਪਹਿਲੀ ਗੱਲ ਤਾਂ ਤੁਸੀਂ ਇਹ ਡਿਸਾਈਡ ਕਰ ਲੈਣਾ ਕਿ ਕੁੜਤੀ ਬਣਾਉਣੀ ਹੈ ਕਿ ਕਮੀਜ਼, ਕਿਉਂਕਿ ਜੋ ਕਮੀਜ਼ ਦਾ ਘੇਰਾ ਹੁੰਦਾ ਹੈ ਉਹਦੇ ਵਿੱਚ ਆਪਾਂ ਤਰਪਾਈ ਕਰਦੇ ਹਾਂ, ਬਟ ਕੁੜਤੀ ਦੇ ਜੋ ਪੱਲੇ ਹੁੰਦੇ ਆ ਉੱਤੇ ਆਪਾਂ ਸਿਲਾਈ ਲਗਾਉਂਦੇ ਹਾਂ ਸਿੰਪਲ। ਸੋ ਹੁਣ ਦੇਖੋ, ਇੱਥੇ ਆਪਾਂ ਜਿਹੜਾ ਤੀਰਾ, ਜੇਕਰ ਤੁਸੀਂ ਕੋਲਰ neck ਬਣਾਉਂਦੇ ਆ ਤੇ ਤੁਸੀਂ ਜਿਹੜਾ ਤੀਰਾ ਹੁੰਦਾ ਉਹ 1 ਇੰਚ ਵਾਧੂ ਲੈਣਾ ਹੁੰਦਾ ਹੈ, ਕਿਉਂਕਿ ਸੇਮ ਤੀਰਾ ਲੈਂਦੇ ਆ ਜਿੰਨਾ ਤੁਸੀਂ ਨੋਰਮਲ ਕਮੀਜ਼ ਦਾ ਲੈਂਦੇ ਆ, ਤੇ ਤੁਹਾਡੇ ਕੋਲਰ neck ਦੇ ਵਿੱਚ ਖਿੱਚ ਪਾਉਣੀ ਸ਼ੁਰੂ ਹੋ ਜਾਂਦੀ ਆ ਬੈਕ ਸਾਈਡ ਤੋਂ, ਜਿੰਨਾ ਕਿ ਕੱਪੜੇ ਫਟਣ ਦਾ ਵੀ ਡਰ ਹੁੰਦਾ ਹੈ।
ਤੁਸੀਂ
ਸੋ ਤੀਰਾ ਤੁਸੀਂ 1 ਇੰਚ ਵਾਧੂ ਲੈਣਾ। ਇੱਥੇ ਮੈਂ ਸਿਰਫ simple neck ਬਣਾ ਰਹੀ ਹਾਂ ਜੋ ਕਿ ਬਿਗਨਰ ਹੈਲਪਫੁਲ ਰਹੇਗਾ।
ਹੈਲਪ
ਹੁਣ ਦੇਖੋ, ਤੀਰਾ ਇੱਥੇ ਮੈਂ ਜਿੰਨਾ ਕਮੀਜ਼ ਦਾ ਲੈਂਦੀ ਹੁੰਦੀ ਨੋਰਮਲ ਉਨਾ ਹੀ ਲਿਆ, ਬਟ ਜਿਹੜੇ ਗਲੇ ਦੀ ਚੌੜਾਈ ਆ ਉਹ ਮੈਂ ਨੋਰਮਲ 2.5 ਤੋਂ 3 ਇੰਚ ਦੇ ਵਿਚਕਾਰ ਲੈਂਦੀ ਹੁੰਦੀ ਆ, ਬਟ ਇੱਥੇ 3.5 ਇੰਚ ਲਈ ਆ, ਕਿਉਂਕਿ ਆਪਾਂ ਗਲੇ ਨੂੰ ਬਹੁਤਾ ਜ਼ਿਆਦਾ ਡੀਪ ਨਹੀਂ ਰੱਖਾਂਗੇ। 5 ਇੰਚ ਤੇ ਮੈਂ ਲੰਬਾਈ ਲਈ ਆ, ਅੱਧੇ ਤੋਂ ਪੌਣਾ ਇੰਚ ਜਿਹੜਾ ਹੈ ਉਹ ਚੱਲ ਜਾਏਗਾ ਮੋਢੇ ਨੂੰ ਜੋੜਨ ਦੇ ਵਿੱਚ।
ਕਿਉਂਕਿ
ਹੁਣ ਇਸ ਤਰ੍ਹਾਂ ਗੋਲ ਸ਼ੇਪ ਦਿੰਦੇ ਹੋਏ ਆਪਾਂ ਇਸ ਦੀ ਕਟਿੰਗ ਕਰ ਦੇਵਾਂਗੇ। ਇਸੇ ਤਰ੍ਹਾਂ ਆਪਾਂ ਆਪਣੇ ਬੈਕ neck ਦੀ ਕਟਿੰਗ ਕਰਾਂਗੇ। ਹੁਣ ਜਿਹੜਾ ਜੇਕਰ ਤੁਸੀਂ ਜਿੱਦਾਂ ਬੁਕਰਮ ਵਾਲੇ ਗਲੇ ਹੁੰਦੇ ਆ, ਪੈਚ ਹੁੰਦਾ, ਕਿਉਂਕਿ ਜਿਹੜੀ ਕੁੜਤੀ ਹੁੰਦੀ ਉਹ ਸਿੰਪਲ ਹੁੰਦੀ ਹੈ, ਇਹਦੇ 'ਤੇ ਜ਼ਿਆਦਾਤਰ neck ਜ਼ਿਆਦਾ ਸੋਹਣੇ ਲੱਗਦੇ ਆ, ਜਿਸ ਤਰ੍ਹਾਂ ਕਿ coat collar neck, simple collar neck ਅਤੇ ਅੱਜ ਕੱਲ੍ਹ ਜਿਹੜਾ ਓਵਰਲੈਪ ਕੋਲਰ neck ਉਹ ਵੀ ਸੋਹਣਾ ਲੱਗਦਾ।
ਉਹ ਨਾ ਬਣਾਇਓ, ਕੋਲਰ
ਓਵਰਲੈਪ ਵੀ ਸ਼ੇਪ ਦੇ ਵਿੱਚ ਵੀ ਤੁਸੀਂ ਬਣਾ ਸਕਦੇ ਹੋ। ਅੱਜ ਅਸੀਂ ਬਿਲਕੁਲ simple neck ਬਣਾਵਾਂਗੇ ਰਾਊਂਡ ਦੇ ਵਿੱਚ ਸਕਦੇ ਆਸਾਨੀ ਨਾਲ।
ਬਣਾ
ਜਦੋਂ ਆਪਾਂ stitching ਸਿੱਖਦੇ ਹਾਂ, ਸਭ ਤੋਂ ਪਹਿਲਾਂ ਇਹੋ ਹੀ neck ਹੁੰਦਾ ਜਿਹੜਾ ਆਪਾਂ ਇਸ ਤਰ੍ਹਾਂ ਸਿੰਪਲ ਵੇ ਨਾਲ ਰੈਡੀ ਕਰਦੇ ਹਾਂ।
ਹੁਣ ਇੱਥੇ
ਆਪਾਂ ਬੈਕ neck ਦੀ ਵੀ ਕਟਿੰਗ ਕਰ ਲਵਾਂਗੇ। 3.5 ਇੰਚ ਆਪਾਂ ਚੌੜਾਈ ਰੱਖਾਂਗੇ, ਲੰਬਾਈ ਰੱਖਾਂਗੇ ਆਪਾਂ ਇਸ ਦੀ 4 ਇੰਚ।
ਲੰਬਾਈ
ਇਸ ਤਰ੍ਹਾਂ ਰੱਖਦੇ ਹੋਏ ਆਪਾਂ ਸੈੱਟ ਕਰ ਲਵਾਂਗੇ।
ਇਸ ਨੂੰ ਵੀ ਫਿਰ
ਸੈਕੰਡਲੀ ਹੁੰਦਾ ਹੈ ਕਿ ਜ਼ਿਆਦਾਤਰ ਆਪਾਂ ਕੀ ਕਰਦੇ ਹਾਂ, ਆਪਾਂ ਕਮੀਜ਼ ਤੇ ਕੁੜਤੀ ਨੂੰ ਮਿਕਸ ਜਿਹਾ ਕਰ ਦਿੰਦੇ ਹਾਂ। ਲਾਈਕ ਬਣਾਉਣਾ ਤਾਂ ਚਾਹੁੰਦੇ ਹੁੰਦੇ ਆਪਾਂ ਕੁੜਤੀ, ਬਟ ਆਪਾਂ ਬਣਾ ਦਿੰਦੇ ਹਾਂ ਉਸਨੂੰ ਕਮੀਜ਼ ਦੀ ਸ਼ੇਪ ਦੇ ਵਿੱਚ। ਇੱਥੇ ਹੁਣ ਆਪਾਂ ਬੈਕ neck ਨੂੰ ਰੈਡੀ ਕਰਾਂਗੇ। ਸਭ ਤੋਂ ਪਹਿਲਾਂ ਇਸ ਤਰ੍ਹਾਂ ਰੱਖਣਾ ਆਪਾਂ ਕੱਪੜੇ ਨੂੰ ਇਸ ਤਰ੍ਹਾਂ ਰੱਖਦੇ ਹੋਏ ਆਹ ਜਿਹੜਾ ਮੇਨ ਕੱਪੜਾ ਉਹ ਸਾਡੇ ਵਾਲੀ ਸਾਈਡ ਨੂੰ ਪੁੱਠਾ ਆ, ਵਾਲੀ ਸਾਈਡ ਨੂੰ ਪੁੱਠਾ ਹੈ, ਅਤੇ ਇਸ ਤਰ੍ਹਾਂ ਜਿਹੜਾ ਨੀਚੇ ਆ ਉਹ ਕੱਪੜਾ ਆਪਾਂ ਸਿੱਧੀ ਵਾਲੀ ਸਾਈਡ ਨੂੰ ਰੱਖਿਆ ਹੋਇਆ ਆ।
ਨੂੰ ਸਾਡੇ
ਹੁਣ ਇਸ ਤਰ੍ਹਾਂ ਬਿਲਕੁਲ ਅੱਧੇ ਇੰਚ ਤੋਂ ਵੀ ਘੱਟ ਕੱਪੜਾ ਲੈਂਦੇ ਹੋਏ ਆਪਾਂ ਆਪਣੀ ਸਿਲਾਈ ਨੂੰ ਲਗਾ ਦੇਵਾਂਗੇ। ਇੱਥੇ ਮੇਰੇ ਕੋਲ ਕੋਟਨ ਦਾ ਕੱਪੜਾ ਹੈ ਜੋ ਕਿ ਆਸਾਨੀ ਨਾਲ ਟਿਕ ਜਾਂਦਾ, ਭਾਵੇਂ ਪੱਖਾ ਉੱਪਰ ਚੱਲਣ ਦਿਆ ਸੀ ਫਿਰ ਵੀ ਆਸਾਨੀ ਨਾਲ ਠੀਕ ਸੀਗਾ। ਬਟ ਜੇਕਰ ਕੱਪੜਾ ਜ਼ਿਆਦਾ ਤਿਲਕਵਾਂ ਹੋਵੇ ਫਿਰ ਤੁਸੀਂ ਕੀ ਕਰ ਸਕਦੇ ਹੋ, ਪਿੰਨਾਂ ਨਾਲ ਪਹਿਲਾਂ ਉਹਨੂੰ ਕੱਪੜੇ ਨੂੰ ਸੈੱਟ ਕਰ ਲੈਣਾ, ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਸਿਲਾਈ ਲਗਾ ਦੇਣੀ ਹੈ। ਸਿਲਾਈ ਦੇ ਵਿੱਚ ਬਿਲਕੁਲ ਥੋੜ੍ਹਾ ਕੱਪੜਾ ਦਿੰਦੇ ਹੋਏ ਸਿਲਾਈ ਨੂੰ ਕੰਪਲੀਟ ਕਰ ਲਵਾਂਗੇ। ਹੁਣ ਆਪਾਂ ਵਾਧੂ ਕੱਪੜੇ ਨੂੰ ਕੱਟਦੇ ਹੋਏ ਇਸ ਵਿੱਚ ਛੋਟੇ ਛੋਟੇ ਕੱਟ ਲਗਾ ਦੇਵਾਂਗੇ।
ਕੱਟ ਦੇਣ ਦਾ ਮੇਨ ਕਾਰਨ ਹੁੰਦਾ ਹੈ ਕਿ ਜਦੋਂ ਆਪਾਂ ਇਸ ਦੀ ਪੱਟੀ ਨੂੰ ਫੋਲਡ ਕਰਦੇ ਹਾਂ ਤੇ ਉਹ ਆਸਾਨੀ ਨਾਲ ਫੋਲਡ ਹੋ ਜਾਂਦੀ ਹੈ, ਉਸ ਵਿੱਚ ਜਿਹੜੇ ਵਲ ਵਗੈਰਾ ਨਹੀਂ ਆਉਂਦੇ ਹੈਗੇ, ਨਹੀਂ ਤਾਂ ਸਾਡੇ ਜਿਹੜੇ ਗਲੇ ਦੀ ਸ਼ੇਪ ਹੁੰਦੀ ਹੈ ਉਹ ਸਹੀ ਨਹੀਂ ਆਉਂਦੀ। ਸੋ ਇਸ ਤਰ੍ਹਾਂ ਛੋਟੇ ਛੋਟੇ ਕੱਟ ਲਗਾ ਲੈਣੇ ਚਾਹੀਦੇ ਆ। ਇਸ ਤੋਂ ਬਾਅਦ ਆਪਾਂ ਕੀ ਕਰਾਂਗੇ, ਆਪਾਂ ਇੱਥੇ ਛੱਡਾਂਗੇ ਆਪਣੀ ਪੱਟੀ ਨੂੰ ਫੋਲਡ ਕਰਨ ਲਈ ਅੰਦਰਲੀ ਸਾਈਡ, ਬਾਕੀ ਸਾਰਾ ਵਾਧੂ ਕੱਪੜਾ ਬਚਿਆ ਹੋਇਆ ਆਪਾਂ ਇਸ ਤਰ੍ਹਾਂ ਕੱਟ ਦੇਵਾਂਗੇ।
1 ਇੰਚ ਬਾਕੀ
ਉਸ ਤੋਂ ਬਾਅਦ ਕੀ ਕਰਾਂਗੇ, ਜੋ ਸਿਲਾਈ ਆਪਾਂ ਲਗਾਈ ਸੀਗੀ ਪੱਟੀ ਵਾਲੀ ਸਾਈਡ ਨੂੰ ਆਪਾਂ ਇਸ 'ਤੇ ਬੈਠਵੀਂ ਸਿਲਾਈ ਲਗਾ ਦੇਵਾਂਗੇ।
ਹੁਣ
ਬੈਠਵੀਂ ਸਿਲਾਈ ਲਗਾਉਣ ਨਾਲ ਪੂਰੀ ਤਰ੍ਹਾਂ ਸੈੱਟ ਹੋ ਜਾਏਗਾ। ਸਿਲਾਈ ਲਗਾਉਂਦੇ ਟਾਈਮ ਤੁਸੀਂ ਇਹੋ ਧਿਆਨ ਰੱਖਣਾ ਵੀ ਇਹ ਸਿਲਾਈ ਸਾਡੀ ਬਿਲਕੁਲ ਕਿਨਾਰੇ 'ਤੇ ਆਵੇ ਤੇ ਆਉਣੀ ਵੀ ਪੱਟੀ ਵਾਲੀ ਸਾਈਡ ਨੂੰ ਚਾਹੀਦੀ ਹੈ। ਇਸ ਤੋਂ ਬਾਅਦ ਆਪਾਂ ਸ਼ੋਲਡਰ ਨਾਲ ਸ਼ੋਲਡਰ ਨੂੰ ਜੋੜ ਲਿਆ। ਫਰੰਟ ਸਾਈਡ 'ਤੇ ਮੈਂ neck ਪਹਿਲਾਂ ਹੀ ਬਣਾ ਚੁੱਕੀ ਹਾਂ, ਬੈਕ ਸਾਈਡ ਦਾ neck ਆ। ਸੋ ਆਪਾਂ ਇਸ ਦੀ ਪੱਟੀ ਨੂੰ ਵਿੱਚ ਨਹੀਂ ਸ਼ੋਲਡਰ ਦੇ ਜੋੜਦੇ ਹੁੰਦੇ, ਇਸ ਤਰ੍ਹਾਂ ਰੱਖਦੇ ਹੁੰਦੇ ਵਾਧੂ। ਫਿਰ ਜਿੰਨੀ ਆਪਾਂ ਰੱਖਣੀ ਚਾਹੁੰਦੇ ਹਾਂ ਤਰਪਾਈ ਜਿਹੜੀ ਤੁਹਾਨੂੰ ਦੱਸਿਆ ਸੀ ਕਮੀਜ਼ ਲਈ ਆਪਾਂ ਜਿਹੜਾ neck ਹੁੰਦਾ ਥੋੜ੍ਹਾ ਜ਼ਿਆਦਾ ਬਰੀਕ ਆਪਾਂ ਪੱਟੀ ਰੱਖਦੇ ਹਾਂ। ਅੱਧੇ ਇੰਚ ਨੂੰ ਕੱਪੜਾ ਛੱਡਦੇ ਜਾਵਾਂਗੇ, ਇਸ ਤਰ੍ਹਾਂ ਫੋਲਡ ਕਰਦੇ ਜਾਵਾਂਗੇ, ਅੱਧਾ ਇੰਚ ਹੀ ਰੱਖਾਂਗੇ ਆਪਾਂ, ਉੱਪਰਲੀ ਸਾਈਡ ਨੂੰ ਦਿਖਾਈ ਦਿੰਦਾ। ਸੋ ਇਸ ਤਰ੍ਹਾਂ ਗੋਲ ਸ਼ੇਪ ਦੇ ਵਿੱਚ ਆਪਾਂ ਇਸ ਨੂੰ ਫੋਲਡ ਕਰ ਲਵਾਂਗੇ। ਜੇਕਰ ਤੁਸੀਂ ਇਸ ਨੂੰ ਤਰ੍ਹਾਂ ਫੋਲਡ ਕਰਨ ਦੇ ਵਿੱਚ ਪ੍ਰੋਬਲਮ ਆਉਂਦੀ ਹੈ ਤਾਂ ਤੁਸੀਂ ਕੀ ਕਰ ਸਕਦੇ ਹੋ, ਪਹਿਲਾਂ ਇਸ ਨੂੰ ਕੱਚਾ ਕਰ ਲੈਣਾ ਜਾਂ ਪਿੰਨਾਂ ਨਾਲ ਸੈੱਟ ਕਰ ਲੈਣਾ।
ਪਹਿਲੇ
ਪਿੰਨ ਅਪ ਕਰਕੇ ਫਿਰ ਉਸ 'ਤੇ ਇਸ ਤਰ੍ਹਾਂ ਸਿਲਾਈ ਲਗਾ ਦੇਣੀ।
ਕਮੀਜ਼
ਕਮੀਜ਼ ਦੇ neck 'ਤੇ ਆਪਾਂ ਤਰਪਾਈ ਕਰਦੇ ਹਾਂ, ਬਟ kurti ਦੇ neck 'ਤੇ ਹਮੇਸ਼ਾ ਆਪਾਂ ਇਸ ਤਰ੍ਹਾਂ ਸਿਲਾਈ ਲਗਾਉਂਦੇ ਹਾਂ। ਇਸ ਨਾਲ ਪ੍ਰੋਫੈਸ਼ਨਲ ਲੁੱਕ ਆਉਂਦੀ ਹੈ, ਜਿਸ ਤਰ੍ਹਾਂ ਆਪਾਂ ਰੈਡੀਮੇਡ ਕੁੜਤੀਆਂ ਲੈਂਦੇ ਹਾਂ। ਪੱਟੀ ਨੂੰ ਫੋਲਡ ਕਰਦੇ ਟਾਈਮ ਤੁਸੀਂ ਇਹੋ ਧਿਆਨ ਰੱਖਣਾ ਕਿ ਸਾਰੇ ਪਾਸੇ ਉਸ ਦੀ ਚੌੜਾਈ ਸੇਮ ਹੋਣੀ ਚਾਹੀਦੀ ਹੈ। ਜਿਸ ਤਰ੍ਹਾਂ ਆਪਾਂ ਅੱਧਾ ਇੰਚ ਛੱਡਦੇ ਜਾਂਦੇ ਹਾਂ, ਇਸੇ ਤਰ੍ਹਾਂ ਸਾਰੇ ਪਾਸੇ ਸੇਮ ਹੋਣੀ ਚਾਹੀਦੀ ਹੈ। ਇੱਥੇ ਮੈਂ ਤੁਹਾਨੂੰ ਪੂਰਾ ਜ਼ੂਮ ਕਰਕੇ ਦਿਖਾ ਰਹੀ ਹਾਂ ਵੀ ਇਸ ਤਰ੍ਹਾਂ ਤੁਸੀਂ ਆਪਣੇ neck ਨੂੰ ਰੈਡੀ ਕਰ ਲੈਣਾ ਬਿਲਕੁਲ ਸਫਾਈ ਦੇ ਨਾਲ। ਜੇਕਰ ਇੱਕ ਵਾਰੀ ਸਫਾਈ ਨਹੀਂ ਆਉਂਦੀ ਹੁੰਦੀ ਬਿਗਨਰਸ ਤੋਂ, ਸਿਲਾਈ ਨੂੰ ਉਧੇੜ ਕੇ ਦੁਬਾਰਾ ਲਗਾਇਆ ਕਰੋ।
ਤਾਂ ਉਸ
ਜਦੋਂ ਮੈਂ ਵੀ ਨਵੇਂ ਨਵੇਂ ਸਟਾਰਟਿੰਗ 'ਚ ਕੱਪੜੇ ਸਿੱਖੇ ਸੀ, ਸਾਨੂੰ ਵੀ ਸਾਡੇ ਮੈਮ ਕਹਿੰਦੇ ਹੁੰਦੇ ਸੀ ਵੀ ਉਧੇੜੋ, ਦੁਬਾਰਾ ਉਧੇੜ ਕੇ ਸਿਲਾਈ ਲਗਾਓ।
ਸਾਨੂੰ
ਉਸ ਟਾਈਮ ਤਾਂ ਗੁੱਸਾ ਆਉਂਦਾ, ਬਟ ਪ੍ਰੈਕਟਿਸ ਦੇ ਨਾਲ ਹੀ ਸਾਡੇ ਜਿਹੜੀ ਹੱਥਾਂ ਦੇ ਵਿੱਚ ਸਫਾਈ ਆਉਂਦੀ ਹੈ। ਇਸ ਤਰ੍ਹਾਂ ਸਾਡਾ neck ਪੂਰੀ ਤਰ੍ਹਾਂ ਬਣ ਕੇ ਰੈਡੀ ਹੋ ਚੁੱਕਾ ਹੈ। ਫਰੰਟ ਸਾਈਡ 'ਤੇ ਵੀ ਸਿਲਾਈ ਲਗਾਈ ਹੈ, ਬੈਕ ਸਾਈਡ 'ਤੇ ਵੀ ਲਗਾਈ ਹੈ। ਜੇਕਰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਸ਼ੇਅਰ ਕਰ ਸਕਦੇ ਹੋ, ਲਾਈਕ ਕਰ ਸਕਦੇ ਹੋ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ kurti ਦੀ ਕਟਿੰਗ ਤੇ stitching ਵੀ ਮੈਂ ਤੁਹਾਡੇ ਨਾਲ ਛੇਤੀ ਸ਼ੇਅਰ ਕਰਾਂਗੀ। ਵੀਡੀਓ ਨੂੰ ਫੁੱਲ ਵੇਖਣ ਲਈ ਤੁਹਾਡਾ ਧੰਨਵਾਦ।